ਅੱਜ ਅਸੀਂ ਜਾਣਾਂਗੇ ਕਿ ਭਾਈ ਸੁੱਖਾ ਸਿੰਘ ਹੋਣਾ ਨੇ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਬਹਾਦਰੀ ਭਰੇ ਕਾਰਨਾਮੇ ਕੀਤੇ। ਉਹਨਾਂ ਦੇ ਜੀਵਨ ਦੇ ਬਾਰੇ ਗੱਲ ਕਰੀਏ ਤੇ ਉਹਨਾਂ ਦਾ ਜਨਮ ਜਿਹੜਾ ਪਿੰਡ ਮਾੜੀ ਕੰਬੋਕੀ ਵਿਖੇ ਹੋਇਆ, ਤਰਖਾਣ ਬਰਾਦਰੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਜਿਹੜੇ ਸਨ ਉਹ Sikhi ਸਰੂਪ ਦੇ ਵਿੱਚ ਨਹੀਂ ਸੀ। ਉਸ ਵੇਲੇ ਮੁਗਲਾਂ ਦੇ ਬਹੁਤ ਜ਼ਿਆਦਾ ਅੱਤਿਆਚਾਰ ਹੋ ਰਹੇ ਸੀ। ਉਸ ਵੇਲੇ ਹਕੂਮਤ ਜਿਹੜੀ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਰਹੀ ਸੀ, ਸਿੱਖਾਂ ਨੂੰ ਲੱਭ-ਲੱਭ ਕੇ ਖਤਮ ਕੀਤਾ ਜਾ ਰਿਹਾ ਸੀ। ਪਰ ਭਾਈ ਸੁੱਖਾ ਸਿੰਘ ਜੀ ਦੇ ਮਨ ਅੰਦਰ Sikhi ਦੇ ਪ੍ਰਤੀ ਜਿਹੜੀ ਲਗਨ ਪੈਦਾ ਹੋ ਜਾਂਦੀ ਹੈ। ਭਾਵੇਂ ਕਿ ਬਾਰਾਂ ਵਰ੍ਹਿਆਂ ਦੀ ਉਮਰ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਸੀ ਵਿਆਹ ਕਰ ਦਿੱਤਾ ਗਿਆ, ਪਰ ਫਿਰ ਵੀ ਉਹ Sikhi ਦੇ ਵਿੱਚ ਸੇਵਾ ਕਰਨ ਵਾਸਤੇ ਸਦਾ ਤਤਪਰ ਰਹਿੰਦੇ ਸਨ। ਤਾਂ ਉਹ ਜਾ ਕੇ ਉਸ ਵੇਲੇ ਦੇ ਨਾਲ ਅੰਮ੍ਰਿਤਪਾਨ ਕਰ ਲੈਂਦੇ ਆ, ਜਿਸ ਤੋਂ ਉਹਨਾਂ ਦਾ ਪਰਿਵਾਰ ਜਿਹੜਾ ਉਹ ਡਰ ਜਾਂਦਾ ਹੈ। ਉਧਰ ਕਿਸੇ ਚੁਗਲਖੋਰ ਨੇ ਜਾ ਕੇ ਹਕੂਮਤ ਨੂੰ ਸ਼ਿਕਾਇਤ ਲਾ ਦਿੱਤੀ, ਚੁਗਲੀ ਲਾ ਦਿੱਤੀ ਕਿ ਸੁੱਖਾ ਸਿੰਘ ਜਿਹੜੇ ਹੈ ਉਹ ਅੰਮ੍ਰਿਤ ਛਕ ਕੇ ਸਿੰਘ ਸੱਜ ਗਏ ਹੈ। ਤਾਂ ਉਸ ਵੇਲੇ ਫੌਜ ਜਿਹੜੀ ਹੈ ਪਿੰਡ ਮਾੜੀ ਕੰਬੋਕੀ ਵਿਖੇ ਆਣ ਕੇ ਘੇਰਾ ਪਾ ਲੈਂਦੀ ਹੈ। ਪਰ ਉਸ ਵੇਲੇ ਭਾਈ ਸੁੱਖਾ ਸਿੰਘ ਜੀ ਜਿਹੜੇ ਉਹ ਘਰ ਨਹੀਂ ਸੀ ਹੈਗੇ, ਇਸ ਕਰਕੇ ਉਹ ਹਕੂਮਤ ਦੇ ਅੱਤਿਆਚਾਰਾਂ ਤੋਂ ਬਚ ਜਾਂਦੇ ਹੈ। ਤਾਂ ਜਿਸ ਵੇਲੇ ਦੇ ਨਾਲ ਪਿਤਾ ਨੇ, ਮਾਤਾ ਨੇ ਇਹ ਸਾਰਾ ਕੁਝ ਵੇਖਿਆ ਤਾਂ ਬਹੁਤ ਜ਼ਿਆਦਾ ਡਰੇ। ਉਹਨਾਂ ਨੇ ਸੁੱਖਾ ਸਿੰਘ ਹੋਣਾ ਨੂੰ ਕਿਹਾ ਕਿ ਤੂੰ Sikhi ਨੂੰ ਛੱਡ ਦੇ, ਤੂੰ ਸਿੱਖ ਬਣ ਕੇ ਕੀ ਲੈਣਾ ਹੈ, ਤੂੰ ਪਾਤਸ਼ਾਹੀ ਦਾਅਵਾ ਰੱਖ ਕੇ ਕੀ ਲੈਣਾ, ਅਸੀਂ ਤਾਂ ਤਰਖਾਣ ਬਰਾਦਰੀ ਨਾਲ ਸੰਬੰਧਿਤ ਹਾਂ, ਮਿਹਨਤ ਕਰਕੇ ਪਰਿਵਾਰ ਦੀ ਪਾਲਣਾ ਕਰਦੇ ਹਾਂ, ਤਾਂ ਤੂੰ ਇਹ Sikhi ਸਰੂਪ ਛੱਡ ਤੇ ਮੁਗਲਾਂ ਦੇ ਅੱਤਿਆਚਾਰਾਂ ਤੋਂ ਤੂੰ ਬਚ ਜਾਵੇਂਗਾ। ਪਰ ਭਾਈ ਸੁੱਖਾ ਸਿੰਘ ਜੀ ਹੁਣੀ ਜਿਹੜੇ ਹੈ ਉਹ ਮਾਤਾ ਪਿਤਾ ਦੀ ਗੱਲ ਨੂੰ ਨਹੀਂ ਮੰਨਦੇ, Sikhi ਨੂੰ ਨਹੀਂ ਛੱਡਦੇ, Sikhi ਦੇ ਵਿੱਚ ਪਰਪੱਕ ਰਹਿੰਦੇ ਹੈ। ਤਾਂ ਰਾਤ ਦੇ ਵੇਲੇ ਉਹਨਾਂ ਨੇ ਫਿਰ ਜਿਹੜਾ ਸੀ ਮਾਤਾ ਪਿਤਾ ਨੇ ਜ਼ਹਿਰੀਲੀ ਕੋਈ ਚੀਜ਼ ਦੇ ਕੇ, ਨਸ਼ਾ ਦੇ ਕੇ ਤੇ ਉਹਨਾਂ ਨੂੰ ਸਵਾ ਦਿੱਤਾ। ਤਾਂ ਰਾਤ ਦੇ ਵੇਲੇ ਉਹਨਾਂ ਦੇ ਕੇਸ ਜਿਹੜੇ ਉਹ ਕਤਲ ਕਰ ਦਿੱਤੇ ਗਏ। ਜਦੋਂ ਅਗਲੇ ਦਿਨ ਅੰਮ੍ਰਿਤ ਵੇਲੇ ਭਾਈ ਸੁੱਖਾ ਸਿੰਘ ਹੁਣੀ ਉੱਠੇ, ਆਪਣੇ ਕੇਸਾਂ ਦੇ ਉੱਪਰ ਹੱਥ ਫੇਰਿਆ ਤੇ ਕੇਸ ਜਿਹੜੇ ਸਿਰ ਦੇ ਉੱਪਰ ਨਹੀਂ ਸੀ ਹੈਗੇ। ਮਨ ਅੰਦਰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਗੁੱਸਾ ਆਉਣ ਤੋਂ ਬਾਅਦ ਪਹਿਲਾਂ ਤੇ ਚਿੱਤ ਕੀਤਾ ਕਿ ਮਾਤਾ ਪਿਤਾ ਨੂੰ ਖਤਮ ਕਰ ਦਿੱਤਾ ਜਾਏ, ਪਰ ਫਿਰ ਸੋਚਿਆ ਕਿ ਮਾਤਾ ਪਿਤਾ ਨੂੰ ਮਾਰਨਾ ਤੇ ਬਹੁਤ ਵੱਡਾ ਪਾਪ ਹੈ, ਤਾਂ ਆਪਣੇ ਜ਼ਿੰਦਗੀ ਦੇ, ਆਪਣੇ ਜੀਵਨ ਦੀ ਲੀਲਾ ਜਿਹੜੀ ਉਹ ਸਮਾਪਤ ਕਰ ਲੈਣੀ ਚਾਹੀਦੀ ਹੈ। ਆਤਮ ਹੱਤਿਆ ਕਰਨ ਦੇ ਵਾਸਤੇ ਤੁਰੇ ਭਾਈ ਸੁੱਖਾ ਸਿੰਘ ਜੀ ਪਿੰਡ ਤੋਂ ਬਾਹਰ-ਬਾਹਰ ਜਾ ਕੇ ਖੂਹ ਦੇ ਵਿੱਚ ਛਾਲ ਮਾਰ ਦਿੰਦੇ ਹੈ। ਪਰ ਕੁਦਰਤੀ ਤੌਰ ਤੇ ਖੂਹ ਦੇ ਵਿੱਚ ਜਿਹੜਾ ਪਾਣੀ ਘੱਟ ਸੀ, ਜਿਹਦੇ ਤੋਂ ਬਾਅਦ ਭਾਈ ਸੁੱਖਾ ਸਿੰਘ ਉੱਥੇ ਬਚ ਜਾਂਦੇ ਹੈ। ਤਾਂ ਇੱਕ ਗੁਰੂ ਕੇ ਸਿੱਖ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੁਰੂ ਕਾ ਸਿੱਖ ਉਸ ਖੂਹ ਦੇ ਕੋਲ ਜਾ ਕੇ ਸੁੱਖਾ ਸਿੰਘ ਨੂੰ ਕਹਿੰਦਾ, ਸੁੱਖਾ ਸਿਆਂ, ਜੇ ਤੂੰ ਮਰਨਾ ਹੀ ਚਾਹੁੰਦਾ ਹੈ, ਅਜਾਈਂ ਮੌਤੇ ਕਿਉਂ ਮਰਦਾ ਪਿਆ, ਕੁਝ ਕਰਕੇ ਮਰ, ਸ਼ਹੀਦ ਹੋ ਕੌਮ ਦੇ ਵਾਸਤੇ, ਹਕੂਮਤ ਦੇ ਨਾਲ ਟੱਕਰ ਲੈ, ਇਹਨਾਂ ਜ਼ਾਲਮਾਂ ਦੇ ਨਾਲ ਜਿਹੜਾ ਟਾਕਰਾ ਕਰ। ਤਾਂ ਇਹ ਗੱਲ ਭਾਈ ਸੁੱਖਾ ਸਿੰਘ ਨੂੰ ਪਸੰਦ ਆ ਜਾਂਦੀ ਹੈ। ਉਹ ਖੂਹ ਤੋਂ ਬਾਹਰ ਨਿਕਲਦੇ ਨੇ ਤੇ ਜਾ ਕੇ ਜਥੇਦਾਰ ਸ਼ਾਮ ਸਿੰਘ ਹੋਣਾ ਦੇ ਜਥੇ ਦੇ ਵਿੱਚ ਸ਼ਾਮਲ ਹੋ ਜਾਂਦੇ ਹੈ। ਦੁਬਾਰਾ ਤੋਂ ਅੰਮ੍ਰਿਤਪਾਨ ਕਰਦੇ ਆ ਤੇ ਸਰਦਾਰ ਜਥੇਦਾਰ ਸ਼ਾਮ ਸਿੰਘ ਹੋਣਾ ਨੇ ਵੀ ਸੁੱਖਾ ਸਿੰਘ ਨੂੰ ਪੁੱਤਰਾਂ ਦੀ ਤਰ੍ਹਾਂ ਪਾਲਿਆ।
ਉਹਨਾਂ ਨੂੰ ਘੋੜਸਵਾਰੀ, ਸ਼ਸਤਰ ਵਿੱਦਿਆ, ਤੀਰ ਅੰਦਾਜ਼ੀ ਤੇ ਨਾਲ ਨਾਲ ਗੁਰਮਤਿ ਦੀ ਵਿੱਦਿਆ ਜਿਹੜੀ ਉਹ ਦ੍ਰਿੜ ਕਰਵਾਈ ਜਾਂਦੀ ਹੈ। ਸੁੱਖਾ ਸਿੰਘ ਹੋਣੀ ਇੰਨੇ ਕੁ ਜ਼ਿਆਦਾ ਸ਼ਸਤਰ ਵਿੱਦਿਆ ਵਿੱਚ ਪਰਪੱਕ ਹੋ ਜਾਂਦੇ ਕਿ ਬੜੇ ਤੇਗ ਦੇ ਧਣੀ ਬਣ ਜਾਂਦੇ ਹੈ, ਨਿਸ਼ਾਨੇਬਾਜ਼ ਬਹੁਤ ਜ਼ਿਆਦਾ ਬਣ ਜਾਂਦੇ, ਉਹਨਾਂ ਦੀ ਬੰਦੂਕ ਦਾ ਨਿਸ਼ਾਨਾ ਜਿਹੜਾ ਕਦੇ ਖੁੰਝਦਾ ਨਹੀਂ ਸੀ। ਤਾਂ ਉਹਨਾਂ ਦੀ ਸੋਭਾ ਜਿਹੜੀ ਸੀ ਸਾਰੇ ਜਥੇ ਦੇ ਵਿੱਚ ਹੋਣ ਲੱਗ ਗਈ, ਕਿਉਂਕਿ ਬਹੁਤ ਜ਼ਿਆਦਾ ਉਹ ਬਹਾਦਰ ਸਨ। ਫਿਰ ਉਹਨਾਂ ਨੇ ਬਹਾਦਰੀ ਭਰੇ ਕਾਰਨਾਮੇ ਵੀ ਕਰਕੇ ਵਿਖਾਏ। ਜਦੋਂ ਜ਼ਕਰੀਆ ਖਾਨ ਨੇ ਆਪਣੇ ਕਾਜ਼ੀਆਂ ਨੂੰ ਪੁੱਛਿਆ ਕਿ ਸਿੱਖ ਜਿਹੜੇ ਮਰਦੇ ਕਿਉਂ ਨਹੀਂ, ਕਿਉਂਕਿ ਮੈਂ ਇੰਨਾ ਜ਼ੋਰ ਲਾ ਲਿਆ ਅਜੇ ਵੀ ਸਿੱਖ ਜੀਂਦੇ ਹੈ, ਤਾਂ ਕਾਜ਼ੀਆਂ ਨੇ ਕਿਹਾ ਕਿ ਜਿੰਨਾ ਚਿਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤ ਸਰੋਵਰ ਹੈ, ਸਿੱਖ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨ ਆਉਂਦੇ ਹੈ, ਓਨਾ ਚਿਰ ਸਿੱਖ ਜਿਹੜੇ ਖਤਮ ਨਹੀਂ ਹੋ ਸਕਦੇ। ਤਾਂ ਉਸ ਤੋਂ ਬਾਅਦ ਜ਼ਕਰੀਆ ਖਾਨ ਨੇ ਕਾਜ਼ੀ ਅਬਦੁਲ ਰਹਿਮਾਨ ਨੂੰ ਜਿਹੜਾ ਸੀ ਉਹ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੋ ਹਜ਼ਾਰ ਫੌਜ ਦੇ ਕੇ ਲਗਾ ਦਿੱਤਾ, ਕੋਈ ਵੀ ਸਿੱਖ ਸ੍ਰੀ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਨਾ ਆ ਸਕੇ। ਜਦੋਂ ਇਸ ਗੱਲ ਦਾ ਪਤਾ ਭਾਈ ਸੁੱਖਾ ਸਿੰਘ ਹੋਣਾਂ ਨੂੰ ਲੱਗਾ ਤੇ ਉਹਨਾਂ ਨੇ ਭਾਈ ਥਰਾਜ ਸਿੰਘ ਨੂੰ ਨਾਲ ਲੈ ਕੇ, ਭਾਈ ਥਰਾਜ ਸਿੰਘ ਜਿਹੜੇ ਭਾਈ ਮਣੀ ਸਿੰਘ ਦੇ ਭਤੀਜਾ ਲੱਗਦੇ ਸਨ, ਉਹਨਾਂ ਨੇ ਨਾਲ ਆਪਣੀ ਫੌਜ ਲੈ ਕੇ ਤੇ ਉਸ ਵੇਲੇ ਆਣ ਕੇ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੱਗੀ ਫੌਜ ਦੇ ਉੱਪਰ ਅਚਨਚੇਤ ਹਮਲਾ ਬੋਲ ਦਿੱਤਾ। ਤਾਂ ਇੰਨੀ ਬਹਾਦਰੀ ਦੇ ਨਾਲ ਲੜੇ ਕਿ ਕਾਜ਼ੀ ਅਬਦੁਲ ਰਹਿਮਾਨ ਤੇ ਉਹਦਾ ਪੁੱਤਰ ਜਿਹੜਾ ਉਹ ਦੋਨਾਂ ਨੂੰ ਮਾਰ ਦਿੱਤਾ ਜਾਂਦਾ ਹੈ, ਬਾਕੀ ਦੀਆਂ ਬਚੀਆਂ ਹੋਈਆਂ ਫੌਜਾਂ ਜਿਹੜੀਆਂ ਦੌੜ ਜਾਂਦੀਆਂ। ਤਾਂ ਦਿਨ ਚੜ੍ਹਨ ਤੱਕ ਐਵੇਂ ਕਰਕੇ ਕੱਟ ਵੱਢ ਕਰਕੇ ਜੰਗ ਕਰਕੇ ਕਈਆਂ ਨੂੰ ਮਾਰ ਕੇ ਸੁੱਖਾ ਸਿੰਘ ਤੇ ਭਾਈ ਥਰਾਜ ਸਿੰਘ ਜਿਹੜੇ ਉਹ ਨਿਕਲ ਜਾਂਦੇ ਆ। ਇਹ ਉਹਨਾਂ ਦਾ ਬਹਾਦਰੀ ਭਰਿਆ ਪਹਿਲਾ ਕਾਰਨਾਮਾ ਸੀ। ਤਾਂ ਦੂਸਰਾ ਕਾਰਨਾਮਾ, ਜਦੋਂ ਮੱਸਾ ਰੰਗੜ ਆਣ ਕੇ ਸ੍ਰੀ ਦਰਬਾਰ ਸਾਹਿਬ ਦੀ ਬੇਪਤੀ ਕਰ ਰਿਹਾ ਸੀ ਤੇ ਉਦੋਂ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਆਣ ਕੇ ਮੱਸੇ ਦਾ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਨੂੰ ਨਾਲ ਹੀ ਲੈ ਜਾਂਦੇ ਆ। ਇਸ ਤੋਂ ਬਾਅਦ ਜਿਹੜੀ ਹਕੂਮਤ ਸੀ ਉਹਨੇ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹੋਰ ਸਖਤੀ ਵਧਾ ਦਿੱਤੀ ਕਿ ਕੋਈ ਵੀ ਸ੍ਰੀ ਦਰਬਾਰ ਸਾਹਿਬ ਸਿੱਖ ਜਿਹੜਾ ਇਸ਼ਨਾਨ ਕਰਨ ਵਾਸਤੇ ਆ ਹੀ ਨਾ ਸਕੇ। ਇੱਥੋਂ ਤੱਕ ਕਿਹਾ ਗਿਆ ਕਿ ਫੌਜਦਾਰ ਨੇ ਸਿੱਖਾਂ ਨੂੰ ਸੁਨੇਹਾ ਭੇਜਿਆ ਕਿ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਕਿਸੇ ਵਿੱਚ ਤਾਂ ਹੁਣ ਸ੍ਰੀ ਦਰਬਾਰ ਸਾਹਿਬ ਇਸ਼ਨਾਨ ਕਰਨ ਵਾਸਤੇ ਆਓ। ਜਦੋਂ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਭਾਈ ਸੁੱਖਾ ਸਿੰਘ ਉਹਨਾਂ ਨੇ ਅੱਗੋਂ ਸੁਨੇਹਾ ਭੇਜਿਆ ਕਿ ਠੀਕ ਹੈ, ਫਿਰ ਮੈਂ ਇਸ਼ਨਾਨ ਕਰਨ ਵਾਸਤੇ ਆਵਾਂਗਾ, ਮੈਨੂੰ ਕੋਈ ਰੋਕ ਕੇ ਵਿਖਾਵੇ। ਤਾਂ ਫੌਜਦਾਰ ਨੇ ਬੜਾ ਕਰੜਾ ਜਿਹੜਾ ਸੀ ਪਹਿਰਾ ਲਾ ਦਿੱਤਾ, ਜਿਹੜੇ ਬੰਦੂਕ ਫੜਾ ਕੇ ਸਿਪਾਹੀ ਸਨ ਉਹਨਾਂ ਨੂੰ ਬਿਠਾ ਦਿੱਤਾ ਕਿ ਜਦੋਂ ਵੀ ਕੋਈ ਸਿੱਖ ਆਵੇ ਤਾਂ ਸਿੱਧਾ ਨਿਸ਼ਾਨਾ ਲਾ ਕੇ ਉਹਨੂੰ ਮੌਤ ਦੇ ਘਾਟ ਉਤਾਰ ਦੇਣਾ। ਇੱਦਾਂ ਕਈਆਂ ਨੂੰ ਤੀਰ ਕਮਾਨ ਦੇ ਕੇ ਜਿਹੜਾ ਸੀ ਉਹ ਬਿਠਾ ਦਿੱਤਾ ਗਿਆ, ਮੋਰਚੇ ਮੱਲ ਕੇ ਜਿਹੜੇ ਫੌਜੀ ਸੀ ਬੈਠ ਗਏ ਕਿ ਕਿਸੇ ਵੀ ਸਿੱਖ ਨੂੰ ਇਸ਼ਨਾਨ ਕਰਨ ਵਾਸਤੇ ਨਹੀਂ ਆਉਣ ਦੇਣਾ। ਤਾਂ ਭਾਈ ਸੁੱਖਾ ਸਿੰਘ ਕਹਿਣ ਲੱਗੇ, ਕਹਿੰਦੇ ਰਾਤ ਦੇ ਵੇਲੇ ਜਾਣਾ ਤੇ ਚੋਰੀ ਹੈ, ਮੈਂ ਦਿਨ ਦੇ ਵੀ ਇਸ਼ਨਾਨ ਕਰਨ ਵਾਸਤੇ ਜਾਵਾਂਗਾ। ਤਾਂ ਫਿਰ ਇੱਕ ਦਿਨ ਇੱਦਾਂ ਹੀ ਹੋਇਆ, ਦੁਪਹਿਰ ਤੋਂ ਬਾਅਦ ਅਚਨਚੇਤ ਭਾਈ ਸੁੱਖਾ ਸਿੰਘ ਹੋਣੀ ਜਿਹੜੇ ਸਨ ਉਹਨਾਂ ਨੇ ਇਸਲਾਮ ਦਾ ਪਹਿਰਾਵਾ ਧਾਰਨ ਕੀਤਾ, ਉੱਦਾਂ ਦੀ ਪੱਗ ਬੰਨ੍ਹ ਲਈ।
ਘੋੜੇ ਤੇ ਸਵਾਰ ਹੋਏ ਤੇ ਅਚਨਚੇਤ ਸ੍ਰੀ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਦੇ ਵਿੱਚ ਘੋੜੇ ਸਣੇ ਜਿਹੜੇ ਉਹ ਆ ਜਾਂਦੇ ਆ ਤੇ ਘੋੜੇ ਨੂੰ ਜਿਵੇਂ ਪਾਣੀ ਜਿਹੜਾ ਸੀ ਉਹ ਪਿਆ ਰਹੇ ਹੋਣ, ਤਾਂ ਸਿੱਧਾ ਅੰਮ੍ਰਿਤ ਸਰੋਵਰ ਦੇ ਵਿੱਚ ਜਿਹੜਾ ਆਪਣੇ ਘੋੜੇ ਨੂੰ ਲੈ ਜਾਂਦੇ ਆ। ਤਾਂ ਲਿਜਾਉਣ ਤੋਂ ਬਾਅਦ ਅਚਨਚੇਤ ਥੱਲੇ ਉਤਰਦੇ ਆ, ਡੁਬਕੀ ਮਾਰਦੇ ਆ, ਇਸ਼ਨਾਨ ਕਰਦੇ ਆ। ਇਸ਼ਨਾਨ ਕਰਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਦੇ ਆ ਤੇ ਘੋੜੇ ਨੂੰ ਭਜਾ ਕੇ ਆਪਣੇ ਬਾਹਰ ਕੱਢ ਲੈਂਦੇ ਆ। ਤੇ ਉਸ ਵੇਲੇ ਦੌੜਦੇ ਹੋਏ ਜਦੋਂ ਜੈਕਾਰਾ ਲਾਉਂਦੇ ਆ ਤਾਂ ਮੁਗਲ ਫੌਜਾਂ ਨੂੰ ਫਿਰ ਪਤਾ ਲੱਗਦਾ ਹੈ ਕਿ ਇਹ ਗੁਰੂ ਕਾ ਕੋਈ ਸਿੱਖ ਜਿਹੜਾ ਉਹ ਇਸ਼ਨਾਨ ਕਰ ਗਿਆ। ਜਿਸ ਵੇਲੇ ਦੇ ਨਾਲ ਮੁਗਲਾਂ ਨੇ ਤੀਰ ਚਲਾਏ, ਉਹਨਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੇ ਜਿਹੜਾ ਪਿੱਛਾ ਕਰਨ ਦਾ ਯਤਨ ਕੀਤਾ, ਇੰਨਾ ਚਿਰ ਨੂੰ ਭਾਈ ਸੁੱਖਾ ਸਿੰਘ ਹੋਣੀ ਕਿਤੇ ਦੀ ਕਿਤੇ ਨਿਕਲ ਜਾਂਦੇ ਆ। ਦਿਨ ਦੇਵੀਂ ਅੰਮ੍ਰਿਤ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਚਲ ਜਾਂਦੇ, ਸਖਤ ਪਹਿਰੇ ਦੇ ਵਿੱਚੋਂ ਨਿਕਲ ਜਾਂਦੇ। ਕਿਸੇ ਵੀ ਹਕੂਮਤ ਦੇ ਸਿਪਾਹੀ ਨੂੰ, ਕਿਸੇ ਉਹਨਾਂ ਦੇ ਫੌਜਦਾਰ ਨੂੰ ਪਤਾ ਤੱਕ ਵੀ ਨਹੀਂ ਲੱਗਦਾ। ਫਿਰ ਜਦੋਂ ਸਤਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਛੋਟਾ ਘੱਲੂਘਾਰਾ ਵਾਪਰਿਆ, ਉਸ ਘੱਲੂਘਾਰੇ ਦੇ ਵਿੱਚ ਸਾਹਮਣੇ ਲਖਪਤ ਰਾਏ ਜਦੋਂ ਦਿਸਿਆ ਤਾਂ ਉਸ ਵੇਲੇ ਭਾਈ ਸੁੱਖਾ ਸਿੰਘ ਆਪਣਾ ਘੋੜਾ ਦੜਾਉਂਦੇ ਲਖਪਤ ਰਾਏ ਵਾਲੇ ਪਾਸੇ ਨੂੰ, ਪਰ ਅਚਨਚੇਤ ਇੱਕ ਗੋਲਾ ਆਣ ਕੇ ਉਹਨਾਂ ਦੇ ਲੱਤ ਦੇ ਉੱਪਰ ਵੱਜ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦੀ ਲੱਤ ਜਿਹੜੀ ਉਹ ਟੁੱਟ ਜਾਂਦੀ ਹੈ, ਕਈ ਇਤਿਹਾਸਕਾਰ ਕਹਿੰਦੇ ਖਰਾਬ ਹੋ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਲਖਪਤ ਰਾਏ ਜਿਹੜਾ ਸੀ ਉਹ ਬਚ ਜਾਂਦਾ ਹੈ। ਫਿਰ ਸਤਾਰਾਂ ਸੌ ਇਕਵੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਨਾਲ ਟੱਕਰ ਲੈਂਦੇ ਹੋਏ ਜਿਹੜੇ ਆ ਉਹ ਲਾਹੌਰ ਦੇ ਨੇੜੇ ਸ਼ਹੀਦ ਹੋ ਜਾਂਦੇ ਆ। ਉਹਨਾਂ ਨੇ ਬੜੇ ਬਹਾਦਰੀ ਭਰੇ ਕਾਰਨਾਮੇ ਕੀਤੇ। ਅਠਾਰ੍ਹਵੀਂ ਸਦੀ ਦੇ ਮਹਾਨ ਜਰਨੈਲਾਂ ਦੇ ਵਿੱਚੋਂ ਇੱਕ ਜਰਨੈਲ ਭਾਈ ਸੁੱਖਾ ਸਿੰਘ ਜੀ ਸਨ, ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਤੇ ਇਸ ਤੋਂ ਇਲਾਵਾ ਹੋਰ ਬੜੇ ਬਹਾਦਰੀ ਭਰੇ ਕਾਰਨਾਮੇ ਕੀਤੇ। ਇਹ ਉਹਨਾਂ ਦੇ ਜੀਵਨ ਦੀ ਨਿੱਕੀ ਜਿਹੀ ਦਾਸਤਾਨ ਹੈ। ਇਸ ਤੋਂ ਇਲਾਵਾ ਉਹਨੇ ਸਿੱਖ ਸੰਘਰਸ਼ ਦਾ ਵੱਡਾ ਜਿਹੜਾ ਸੀ, ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ ਸੀ।